ਜਲੰਧਰ ਦੀ ਦਿਲਕੁਸ਼ਾ ਮਾਰਕੀਟ ਵਿੱਚ ਧੜੱਲੇ ਨਾਲ ਵਿਕ ਰਹੀਆਂ ਡਿਫੈਂਸ ਦੀਆਂ ਦਵਾਈਆਂ, ਸ਼ਰੇਆਮ ਹੋ ਰਹੀ ਧਾਂਦਲੀ। ਇਸ ਗੇਮ ਦਾ ਮਾਸਟਰਮਾਈਂਡ ਹੈ ਵੀਕੇ ਨਾਮੀ ਵਿਅਕਤੀ। ਵੀਕੇ ਕੋਲ ਕਿਵੇਂ ਪਹੁੰਚ ਰਹੀਆਂ ਇਹ ਮਿਲਟਰੀ ਹਸਪਤਾਲ ਦੀਆਂ ਦਵਾਈਆਂ? ਵੀਕੇ ਸਮੇਤ ਐਸਐਮ, ਐਸਡੀ ਅਤੇ ਜੇਐਮਐਲ ਵੀ ਇਸ ਧਾਂਦਲੀ ਵਿੱਚ ਸ਼ਾਮਲ। ਜਲੰਧਰ ਵਿੱਚ ਮੌਜੂਦ ਹੋਲਸੇਲ ਦਵਾਈਆਂ ਦੀ ਮੇਨ ਦਿਲਕੁਸ਼ਾ ਮਾਰਕੀਟ ਵਿੱਚ ਡਿਫੈਂਸ ਦੀਆਂ ਦਵਾਈਆਂ ਧੜੱਲੇ ਨਾਲ ਵਿਕ ਰਹੀਆਂ ਨੇ। ਵੱਡੀ ਧੋਖਾਧੜੀ ਦੇ ਤਹਿਤ ਇੱਥੇ ਡਿਫੈਂਸ ਦੀਆਂ ਦਵਾਈਆਂ ਦਿਲਕੁਸ਼ਾ ਮਾਰਕੀਟ ਵਿੱਚ ਪਹੁੰਚ ਰਹੀਆਂ ਨੇ। ਦਿਲਕੁਸ਼ਾ ਮਾਰਕੀਟ ਵਿੱਚ ਇਹ ਦਵਾਈਆਂ ਗੈਰ ਕਾਨੂੰਨੀ ਤੌਰ ਤੇ ਪਹੁੰਚਾਉਣ ਵਿੱਚ ਵੀਕੇ ਨਾਮਕ ਵਿਅਕਤੀ ਦਾ ਵੱਡਾ ਯੋਗਦਾਨ ਹੈ। ਇਸ ਸਾਰੀ ਗੇਮ ਦਾ ਵੀਕੇ ਹੀ ਮਾਸਟਰਮਾਈਂਡ ਹੈ। ਦੱਸ ਦਈਏ ਕਿ ਮਿਲਟਰੀ ਹਸਪਤਾਲ ਵਿੱਚ ਸਰਕਾਰ ਵੱਲੋਂ ਆ ਰਹੀਆਂ ਇਹ ਦਵਾਈਆਂ ਦਿਲਕੁਸ਼ਾ ਮਾਰਕੀਟ ਵਿੱਚ ਪਹੁੰਚ ਰਹੀਆਂ ਨੇ, ਜੋ ਜਾਂਚ ਦਾ ਵਿਸ਼ਾ ਹੈ। ਇਹ ਮਿਲਟਰੀ ਹਸਪਤਾਲ ਵਿੱਚ ਮਰੀਜ਼ਾਂ ਨੂੰ ਫ੍ਰੀ ਮਿਲਣ ਵਾਲੀਆਂ ਦਵਾਈਆਂ ਧੜੱਲੇ ਨਾਲ ਇਸ ਬਾਜ਼ਾਰ ਵਿੱਚ ਪਹੁੰਚ ਰਹੀਆਂ ਨੇ। ਇਹ ਗੰਭੀਰ ਵਿਸ਼ਾ ਹੈ ਕਿ ਇਹ ਦਵਾਈਆਂ ਵੀਕੇ ਕੋਲ ਕਿਵੇਂ ਪਹੁੰਚ ਰਹੀਆਂ ਨੇ। ਇਸ ਦੇ ਸਬੰਧ ਵਿੱਚ DainikSavera ਵੱਲੋਂ ਪਹਿਲਾਂ ਵੀ ਕਈ ਵਾਰ ਵੱਡੇ ਖੁਲਾਸੇ ਕੀਤੇ ਗਏ। ਇਸੇ ਕਰਕੇ ਇਹਨਾਂ ਦਵਾਈਆਂ ਦਾ ਸਟਾਕ ਕਿਤੇ ਹੋਰ ਸ਼ਿਫਟ ਕਰ ਦਿੱਤਾ ਗਿਆ, ਤਾਂ ਜੋ ਇਹ ਸਾਰੀ ਗੇਮ ਸਰਕਾਰ ਦੀਆਂ ਅੱਖਾਂ ਵਿੱਚ ਘੱਟਾ ਪਾ ਕੇ ਚੱਲਦੀ ਰਹੇ। ਦੱਸ ਦਈਏ ਕਿ ਵੀਕੇ ਜਲੰਧਰ ਦੇ ਵੈਸਟ ਇਲਾਕੇ ਵਿੱਚ ਸਥਿਤ ਆਪਣੇ ਘਰ ਵਿੱਚ ਹੀ ਦਵਾਈਆਂ ਦਾ ਸਟਾਕ ਰੱਖਦਾ ਸੀ ਅਤੇ ਆਪਣੇ ਘਰੋਂ ਹੀ ਮਾਰਕੀਟ ਵਿੱਚ ਦਵਾਈਆਂ ਦੀ ਸਪਲਾਈ ਕੀਤੀ ਜਾਂਦੀ ਸੀ। ਪਰ DainikSavera ਵੱਲੋਂ ਖੁਲਾਸੇ ਕੀਤੇ ਜਾਣ ਮਗਰੋਂ ਗੈਰ ਕਾਨੂੰਨੀ ਦਵਾਈਆਂ ਦਾ ਟਿਕਾਣਾ ਬਦਲ ਦਿੱਤਾ ਗਿਆ। ਦੱਸ ਦਈਏ ਕਿ ਦਿਲਕੁਸ਼ਾ ਮਾਰਕੀਟ ਦੇ M E S D J M L ਨਾਮਕ ਵਪਾਰੀ ਵੀ ਇਸ ਗੋਰਖ ਧੰਦੇ ਵਿੱਚ ਸ਼ਾਮਲ ਹਨ। ਉਹਨਾਂ ਵੱਲੋਂ ਵੀ ਇਹ ਸਾਰੀਆਂ ਦਵਾਈਆਂ ਆਪਣੀਆਂ ਦੁਕਾਨਾਂ ਤੋਂ ਹਟਾ ਦਿੱਤੀਆਂ ਗਈਆਂ। ਜ਼ਿਕਰਯੋਗ ਹੈ ਕਿ DainikSavera ਵੱਲੋਂ ਕੀਤੇ ਖੁਲਾਸੇ ਤੋਂ ਬਾਅਦ ਡਰੱਗ ਵਿਭਾਗ ਦੀ ਟੀਮ ਨੇ ਦਿਲਕੁਸ਼ਾ ਮਾਰਕੀਟ ਵਿੱਚ ਰੇਡ ਕਰਕੇ ਦਵਾਈਆਂ ਵੇਚਣ ਵਾਲਿਆਂ ਦੇ ਸਟਾਕ ਅਤੇ ਰਿਕਾਰਡ ਦੀ ਜਾਂਚ ਕੀਤੀ। ਇਸ ਪੂਰੇ ਮਾਮਲੇ ਨੂੰ ਲੈ ਕੇ ਕੇਂਦਰੀ ਏਜੰਸੀਆਂ ਵੀ ਚੌਕਸ ਹੋ ਗਈਆਂ ਨੇ ਅਤੇ ਆਉਣ ਵਾਲੇ ਸਮੇਂ ਵਿੱਚ ਡਿਫੈਂਸ ਦੀਆਂ ਦਵਾਈਆਂ ਵਿੱਚ ਹੋ ਰਹੀ ਧੋਖਾਧੜੀ ਨੂੰ ਲੈ ਕੇ ਵੱਡੀ ਕਾਰਵਾਈ ਕੀਤੀ ਜਾ ਸਕਦੀ ਹੈ। ਦੱਸ ਦਈਏ ਕਿ ਡਿਫੈਂਸ ਦੀਆਂ ਸਰਕਾਰ ਵੱਲੋਂ ਫ੍ਰੀ ਆਉਣ ਵਾਲੀਆਂ ਦਵਾਈਆਂ ਦੀ ਵੱਡੀ ਪੱਧਰ ਤੇ ਦਿਲਕੁਸ਼ਾ ਮਾਰਕੀਟ ਵਿੱਚ ਸੇਲ ਹੋ ਰਹੀ ਹੈ। ਕਰੋੜਾਂ ਦਾ ਕਾਲਾ ਕਾਰੋਬਾਰ ਚੱਲ ਰਿਹਾ ਹੈ। ਸ਼ਹਿਰ ਦੇ ਸਮਾਜ ਸੇਵਕ ਅੰਕੁਸ਼ ਕੁਮਾਰ ਨੇ ਰੱਖਿਆ ਮੰਤਰਾਲਾ ਅਤੇ punjab ਸਰਕਾਰ ਦੇ ਸਿਹਤ ਵਿਭਾਗ ਨੂੰ ਇਸ ਦੇ ਸਬੰਧ ਵਿੱਚ ਸ਼ਿਕਾਇਤ ਵੀ ਸੌਂਪੀ ਹੈ, ਜਿਸ ਵਿੱਚ ਅੰਕੁਸ਼ ਨੇ ਵਿਭਾਗ ਨੂੰ ਕੁਝ ਠੋਸ ਸਬੂਤ ਵੀ ਸੌਂਪੇ ਨੇ। ਜਲਦ ਹੀ ਸਬੂਤਾਂ ਦੇ ਆਧਾਰ ਤੇ ਵੱਡੀ ਕਾਰਵਾਈ ਕੀਤੀ ਜਾ ਸਕਦੀ ਹੈ। Bureau report, Dainik Savera T V.